ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀਰ ਭਰਾਵਾਂ ਨੂੰ। ਪਹਿਲਾਂ ਤਾਂ ਸਾਰੇ ਬਾਈਆਂ ਨੂੰ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਦਾ ਨਵਾਂ ਵਲੌਗ ਵੀ ਸਟਾਰਟ ਕਰਦੇ ਆ। ਤੇ ਹੁਣ ਜੀ ਕਬੂਤਰ ਕਬਾਤਰ ਉਡਾਉਣੇ ਆ ਅੱਜ। ਫਿਲਹਾਲ ਤਾਂ ਕੋਈ ਸਕੀਮ ਨਹੀਂ ਕਿਤੇ ਜਾਣ ਨਾ ਆਉਣ ਦੀ, ਠੀਕ ਹੈ ਜੀ। ਤੇ ਵੈਸੇ ਤਾਂ ਘਰੇ ਹੀ ਆ। ਤੇ ਨਾਲੇ ਅੱਜ ਨਾ ਯਾਰ ਬੇਰੀ ਬੂਰੀ ਥੱਲੋਂ ਨਾ ਕੋਈ ਮਤਲਬ ਸਾਫ ਸਫਾਈ ਕਰਦੇ ਆ, ਠੀਕ ਹੈ ਜੀ। ਤੇ ਸਾਫ ਸਫਾਈ ਕਰਕੇ, ਥਾਂ ਸਾਫ ਕਰਕੇ ਉੱਥੇ ਖੁੱਡੇ ਖੱਡੇ ਪਾਉਣੇ ਆ ਨਾ, ਵੀ ਬਹਿਣ ਬੂਹਣ ਦਾ ਵੀ ਥਾਂ ਹੋਵੇ। ਤੇ ਕੱਲ ਮੈਂ ਇਧਰੋਂ ਆਹ ਦੇਖੋ, ਆਹ ਵੀ ਸਾਫ ਸਫਾਈ ਕੀਤੀ ਸੀ ਇੱਥੋਂ ਇੰਨੀ ਇੰਨੀ, ਠੀਕ ਆ ਜੀ। ਘਾਹ ਘੂਹ ਆਹ ਸਾਰਾ ਆਪਾਂ A to Z ਇੱਥੋਂ ਲੈ ਕੇ ਨਾ ਬਈ ਉਹ ਬੇਰੀ ਥੱਲੇ ਝਾਪੇ ਝੂਪੇ ਪਏ, ਉਹ ਸਾਰੇ ਆਪਾਂ ਸਾਫ ਕਰ ਦੇਣੇ ਆ। ਪਹਿਲਾਂ ਤਾਂ ਗੇਟ ਗੂਟ ਖੋਲੀਏ, ਠੀਕ ਆ ਜੀ। ਤੇ ਫਿਰ ਬੱਚਾ ਬੁੱਚਾ ਉਡਾਈਏ। ਬੱਚੇ ਬੁੱਚੇ ਯਾਰ ਨਾ ਅੱਜ I hope ਵੀ 1 ਜਾਂ 2 3 ਵਜੇ ਬਹਿਣਗੇ ਬਈ ਅੱਜ ਦੇ ਉਡਾਏ, ਕਿਉਂਕਿ ਅੱਜ ਮੌਸਮ ਠੰਡਾ ਹੈ, ਕਬੂਤਰ ਆਪਣੇ ਵਧਣ ਲੱਗ ਗਏ, ਤਾਂ ਕਰਕੇ। ਇੱਕ ਮਿੰਟ, ਗੇਟ ਖੋਲੀਏ ਪਹਿਲਾਂ ਤਾਂ। ਜੇ ਬਾਈ ਆਪਾਂ ਇਹਨਾਂ ਨੂੰ ਨਾ ਸਹੀ ਬੰਦਿਆਂ ਤਰ੍ਹਾਂ ਉਡਾਵਾਂਗੇ, ਫਿਰ ਤਾਂ ਇਹ ਵਧੀਆ ਉੱਡਣ ਲੱਗ ਜਾਣਗੇ। ਜੇ ਉਡਾਵਾਂ ਵੀ ਮਤਲਬ ਸਹੀ ਤਰੀਕੇ ਨਾਲ ਉਡਾਏ, ਕੋਲੇ ਬਹਿ ਕੇ, ਥੱਲੇ ਬਹਿ ਕੇ ਵੀ ਕਬੂਤਰ ਉੱਡਦੇ ਹੋਣ, ਪੂਰੀ ਨਿਗਾਹ ਰੱਖੀ ਹੋਵੇ, ਠੀਕ ਹੈ ਜੀ, ਤੇ ਸਹੀ ਤਰੀਕੇ ਨਾਲ ਉਡਾਈਆਂ ਲਈਆਂ ਹੋਣ, ਉਦੋਂ ਕਬੂਤਰ ਬੈਸਟ ਹੁੰਦਾ ਉੱਡਣ ਬਾਜੀ ਬੂਜੀ ਛੱਡਣ ਵਾਸਤੇ। ਹੁਣ ਮੈਂ ਛੱਡ ਕੇ ਪਾਸੇ ਚਲਾ ਜਾਂਦਾ, ਉਹ ਵਿਚਾਰੇ ਆਪੇ ਆਣ ਊਣ ਕੇ ਬਹਿ ਜਾਂਦੇ, ਨਾ ਉਹਨਾਂ ਨੂੰ ਸਹੀ ਤਰੀਕੇ ਨਾਲ ਪਾਣੀ ਪੂਣੀ ਦਿੱਤਾ ਜਾਂਦਾ, ਨਾ ਲੈਣਾ ਨਾ ਦੇਣਾ, ਠੀਕ ਹੈ ਜੀ। ਬਾਕੀ ਆਪਾਂ ਹੁਣ ਬੱਚਾ ਤੇ ਕਬੂਤਰ ਉਡਾਈਏ ਕੱਢ ਕੇ, ਨਾਲੇ ਮੈਂ ਇੱਧਰ ਕਬੂਤਰਾਂ ਕਬਾਤਰਾਂ ਤੇ ਕੇਰਾਂ ਨਿਗਾਹ ਮਾਰ ਲਾਂ, ਫਿਰ ਤੁਹਾਡੇ ਨਾਲ ਅੱਗੇ ਗੱਲਬਾਤ ਸ਼ੇਅਰ ਕਰਦੇ ਆਂ ਆਪਾਂ। ਬੱਚਾ ਬਾਈ ਆਪਾਂ ਬਾਅਦ ਚ ਉਡਾਵਾਂਗੇ, ਪਹਿਲਾਂ ਛਤਰੀਆਂ ਛੁਤਰੀਆਂ ਲਾ ਦਈਏ ਸਹੀ ਕਰਕੇ, ਪਹਿਲਾਂ ਲਾਈਟ ਭਜਾਈਏ, ਉਹ ਸਾਲਾ ਕਰੰਟ ਨਾ ਆ ਜੇ ਉੱਥੋਂ। ਕੀ ਕਹਿੰਦੇ, ਤਾਰਾਂ ਟੁੱਟੀਆਂ ਹੋਈਆਂ। ਪਹਿਲਾਂ ਛਤਰੀ ਛੁਤਰੀ ਲਾਈਏ ਉੱਤੇ ਸਹੀ ਤਰੀਕੇ ਨਾਲ, ਠੀਕ ਹੈ ਜੀ, ਤੇ ਫਿਰ ਉਡਾਵਾਂਗੇ। ਤੇ ਨਾਲੇ ਆ ਰੱਸੀ ਵਿਚਾਲ ਦੀ ਕੱਢੀਏ, ਠੀਕ ਹੈ ਜੀ, ਸਾਈਡ ਤੇ ਕਬੂਤਰ ਥੱਲੇ ਡਿੱਗ ਜਾਂਦਾ। ਤੇ ਫਿਰ ਕਬੂਤਰ ਵੀ ਲਾਵਾਂਗੇ ਛਤਰੀ ਤੇ, ਠੀਕ ਹੈ ਜੀ। ਇੰਨਾ ਕੰਮ ਕਰੀਏ ਪਹਿਲਾਂ ਤਾਂ ਆਪਾਂ ਅੱਜ। ਸਭ ਤੋਂ ਪਹਿਲਾਂ ਇੰਨਾ ਕੰਮ ਕਰੀਏ। ਹੁਣ ਉੱਧਰੋਂ ਨਾ ਪੇਚਕਸ ਲਿਆਉਣਾ, ਰੱਸੀ ਸਹੀ ਤਰੀਕੇ ਨਾਲ ਵਿੱਚੋਂ ਦੀ ਕੱਢਦੇ ਹਾਂ ਛਤਰੀ ਦੇ, ਉਹ ਪਾਸੇ ਦੀ ਕੱਢੀ, ਕਬੂਤਰ ਕਈ ਵਾਰੀ ਪਾਸੇ ਡਿੱਗ ਪੈਂਦਾ, ਫਿਰ ਕਈ ਵਾਰੀ ਲੱਤ ਲੁੱਤ ਵੀ ਨਿਕਲ ਜਾਂਦੀ ਹੈ ਕਬੂਤਰ ਦੀ, ਤਾਂ ਕਰਕੇ ਸਹੀ ਤਰੀਕੇ ਨਾਲ ਰੱਖਾਂਗੇ ਵੀ ਜਿਹੜੀ ਵਿੱਚ ਦੀ ਛਤਰੀ ਦੇ ਉਹ ਰੱਸੀ ਨਿਕਲ ਜੇ ਤੇ ਕਬੂਤਰ ਸਹੀ ਰਵੇ ਆਪਣਾ, ਤਾਂ ਕਰਕੇ। ਹਾਂਜੀ ਬਾਈ, ਤੇ ਇੱਧਰ ਛਤਰੀ ਦੇ ਵਿੱਚੋਂ ਦੀ ਰੱਸੀ ਕੱਢਤੀ, ਹੁਣ ਕੱਢੀਏ ਕਬੂਤਰ ਬਾਹਰ ਤੇ ਉਡਾਈਏ ਤੇ ਛਤਰੀ ਉੱਤੇ ਲਾਈਏ ਚੋਬਰੋ, ਠੀਕ ਹੈ ਜੀ। ਅੱਜ ਤਾਂ ਮੂੰਹ 'ਚ ਚੋਬਰ ਨਿਕਲ ਗਿਆ, ਚੱਲ ਕੋਈ ਨਾ, ਚੋਬਰ ਭਰਾ ਇੱਕੋ ਹੀ ਹੈ, ਭਰਾ ਹੁਣ ਤੁਸੀਂ ਸਾਰੇ ਵੱਡੇ ਮੇਰੇ, ਤਾਂ ਕਰਕੇ। ਲਓ ਜੀ, Open the door and pigeons fly. One, one and two only for. Okay. ਤੇ ਉਹ ਬੱਚਾ ਜਾਂ ਉਹ ਬੱਚਾ ਜਾਂ ਕੋਈ ਹੋਰ ਕਬੂਤਰ ਛਤਰੀ ਤੇ ਬੰਨ੍ਹਦੇ ਆ, ਠੀਕ ਹੈ ਜੀ। ਜਿਹਨੂੰ ਧੁੱਪ ਲਵਾਉਣੀ ਆ, ਉਹ ਬੰਨ੍ਹਦੇ ਆ ਜੋ ਉੱਪਰਲਾ, ਠੀਕ ਹੈ ਜੀ। ਤੇ ਪਹਿਲਾਂ ਉਡਾ ਉਡੂ ਦਈਏ। ਹਾਂਜੀ ਬਾਈ, ਇੱਧਰ ਜਾਲ 'ਚੋਂ ਇੱਕ ਬੱਚਾ ਤੇ ਇੱਕ ਵੱਡਾ ਕਬੂਤਰ ਪਾ ਕੇ ਲੈ ਜਾਂਦਾ ਜੀ, ਜਿਹੜਾ ਇਹਦੇ ਨਾਲ ਉੱਡਦਾ। ਬਈ ਇਹ ਦਿਨ ਨਹੀਂ ਵਧੀਆ ਯਾਰ, ਦਿਨ ਧੁੱਪ ਜੀ ਹੈ ਨਹੀਂ ਕਰੜੀ, ਧੁੱਪ ਹੋਵੇ ਫੁੱਲ ਕਰੜੀ, ਫਿਰ ਨਜ਼ਾਰਾ ਆਉਂਦਾ ਕਬੂਤਰ ਉਡਾਉਣ ਦਾ, ਫਿਰ ਕਬੂਤਰ ਦਾ ਸਹੀ ਪਤਾ ਲੱਗਦਾ ਵੀ ਇੰਨਾ ਚਿਰ ਉੱਡੂਗਾ, ਇਹ ਕੰਮ ਕਰੂਗਾ। ਹੁਣ ਇੱਥੇ ਕੀ ਪਤਾ ਲੱਗਦਾ, ਹੁਣ ਇਹ ਤਾਂ ਜ਼ੋਰ ਠੰਡਾ ਦਿਨ ਆ, ਸਾਰਾ ਦਿਨ ਵੀ ਉੱਡ ਲਊਗਾ, ਪਰ ਗਰਮੀ 'ਚ ਸਹੀ ਪਤਾ ਲੱਗਦਾ ਸਾਰਾ ਦਿਨ ਤਾਂ ਕਿੱਥੋਂ ਉੱਡਣਾ, ਔਰ ਕੋਈ 4-5 ਘੰਟੇ ਮਸਾਂ ਉੱਡਣਗੇ। ਠੀਕ ਹੈ ਜੀ, ਪਹਿਲਾਂ ਹੀ ਕਹਿ ਦਿੱਤਾ ਸੀ, ਪਤਾ ਕੋਈ ਨਹੀਂ ਵੀ ਕੀ ਕਰਨਾ ਕੀ ਨਹੀਂ। ਚੱਲ ਇੱਥੇ ਕੈਮਰਾ ਲਾ ਕੇ ਇੱਥੇ ਰੱਖ ਕੇ ਤੇ ਓਲੇ ਦਿੰਨੇ ਆ ਦੋਨਾਂ ਨੂੰ ਕੱਢ ਕੇ ਕੋਠੇ ਤੋਂ। ਠੀਕ ਹੈ ਜੀ, ਤੇ ਇੱਕ ਮਿੰਟ ਯਾਰ, 1 ਸੈਕਿੰਡ ਬ్రో। ਪਹਿਲਾਂ ਤਾਂ ਵੇਖ ਲਈਏ ਪੋਟੇ 'ਚ ਦਾਣੇ ਦੂਣੇ ਤਾਂ ਹੈ ਨਹੀਂ, ਵੈਸੇ ਤਾਂ ਠੰਡਾ ਹੀ ਦੇਣਾ, ਵੈਸੇ ਤਾਂ ਠੰਡਾ ਦੇਣਾ ਬਈ, ਪੋਟੇ 'ਚ ਤਾਂ ਕਾੜੇ ਦਾਣੇ ਹੋਣੇ ਹੋਣਗੇ। ਠੀਕ ਹੈ ਜੀ, ਆਹ ਮੁੱਛ ਪਾਸੇ ਕਰ ਲਈਏ, ਖਾਲੀ ਹੈ ਜੀ ਪੋਟਾ ਜਮਾਂ ਖਾਲੀ ਹੈ ਚੋਬਰ ਦਾ। ਠੀਕ ਹੈ ਜੀ, ਤੇ ਹੁਣ ਉਡਾ ਦਈਏ ਇਹਨੂੰ, ਓਲਾ ਦੇ ਦਈਏ। ਸਤਨਾਮ ਸ੍ਰੀ ਵਾਹਿਗੁਰੂ ਬਾਬਾ। ਗਿਆ ਇਹ ਤਾਂ ਗਿਆ, ਇਹ ਛਤਰੀ ਤੇ ਜਾਊ ਜਾਣ ਨਹੀਂ ਨਹੀਂ ਉੱਡਣ ਲੱਗ ਗਿਆ ਜੀ, ਵੇਖਦਾ ਹੋਇਆ ਤਾਂ। ਹੁਣ ਤੂੰ ਆ ਜਾ ਪੁੱਤ ਬਾਹਰ, ਤੂੰ ਦੱਸ ਦੇ ਕੀ ਰੰਗ ਲਾਉਣਾ। ਠੀਕ ਹੈ ਜੀ, ਟਾਈਮ ਵੇਖ, ਟਾਈਮ ਹੀ ਦੱਸ ਦਾਂਗੇ ਕਿੰਨਾ ਟਾਈਮ ਉੱਡਦੇ ਆ। ਬਸ ਕੀ ਟਾਈਮ ਦੱਸਣ ਵਾਲੇ ਹੁੰਦੇ ਆ, ਪਰ ਉਹ ਤੁਹਾਨੂੰ ਦੱਸ ਦਾਂਗੇ ਕਬੂਤਰ ਵੱਧਦਾ ਕਿ ਨਹੀਂ। ਇਹ ਵੀ ਪੋਟਾ ਹੈ ਨਹੀਂ ਕੁਝ ਵੀ, ਇਹ ਵੀ ਖਾਲੀ ਹੈ। ਚੱਲ ਪੁੱਤ, ਦੋ ਛੱਡ ਤੇ, ਉਹ ਦੋ ਹੀ ਹੈਗੇ ਆ ਛੱਡਣ ਵਾਲੇ। ਹੁਣ ਵਿਖਾ ਦਿੰਨੇ ਆ ਵੀ ਕਿੰਨੇ ਉੱਡੇ ਕਿੰਨੇ ਨਹੀਂ, ਉਹ ਮਤਲਬ ਕਿਵੇਂ ਆ ਕੰਮ ਵੀ। ਬਟ ਯਾਰ ਸਮਝ ਜਿਆ ਕਰੋ ਗੱਲਬਾਤ ਯਾਰ। ਪਿੰਜਰਾ ਥੱਲੇ ਲੈ ਚੱਲਦੇ ਨਾਲੇ ਆ ਹੁੰਦੇ ਦੋਨੇ। ਠੀਕ ਹੈ ਜੀ, ਆ ਰੇ ਵਾਹ, ਇੰਨਾ ਹੀ ਜ਼ੂਮ ਆ ਇਹਦਾ ਹੋ ਜਾਂਦੇ। ਹੁਣ ਤੁਹਾਨੂੰ ਟਾਈਮ ਦੱਸੀਏ ਕਿੰਨਾ ਚਿਰ ਹੋ ਗਿਆ, 9:16 ਤੇ ਉੱਡਿਆ। ਠੀਕ ਹੈ ਜੀ, ਟਾਈਮ ਤਾਂ ਦੱਸਦੇ, ਪਹਿਲਾਂ ਆਪਣੇ ਕਬੂਤਰ ਘੰਟਾ ਗੇੜਾ ਨਹੀਂ ਪਾਉਂਦੇ ਸੀਗੇ ਤੇ ਹੁਣ ਵਾਹਵਾ ਉੱਡਣ ਲੱਗ ਗਏ ਵੀ ਜੀ ਜਾਂ ਦਿਲ ਪਰਚਾਵਾ ਜਿਹਾ ਹੋ ਗਿਆ। ਪਰ ਉਹ ਗੱਲ ਨਹੀਂ ਬਣਦੀ ਵੀ ਹਾਂ ਦਿਨ ਮਾਰਨਗੇ ਫੁੱਲ ਕੈੜੇ ਵੀ। ਬਾਜੀ ਛੱਡਣ ਵਾਲੇ ਤਾਂ ਸ਼ੈਨ ਤੱਕ ਹਜੇ ਤਾਂ ਬਣੇ ਨਹੀਂ, ਜੇ ਬਣ ਗਏ ਤਾਂ ਬਹੁਤ ਵਧੀਆ ਗੱਲ ਆ, ਪਰ ਮਨ ਪਰਚਾਵਾ ਹੋ ਗਿਆ ਵੀ ਅੱਗੇ ਸਾਰੇ ਬੇਰੀਆਂ ਦੇ ਬਹਿੰਦੇ ਸੀ ਤੇ ਹੁਣ ਉੱਡਣ ਤਾਂ ਲੱਗ ਗਏ ਮਾੜੇ ਮੋਟੇ, ਤਾਂ ਕਰਕੇ। ਠੀਕ ਹੈ ਜੀ, ਤੇ ਬਾਕੀ ਛਤਰੀ ਤੇ ਕਬੂਤਰ ਹੈ ਤੇ ਔਰ ਇੱਕ ਛਤਰੀ ਤੇ ਪਿੰਜਰਾ ਲੈ ਚੱਲਦੇ ਹਾਂ ਥੱਲੇ ਪਿੰਜਰੇ 'ਚ। ਹਾਂ, ਬੜਾ ਘੈਂਟ ਮੋਟਰਸਾਈਕਲ ਆ 1947 ਵੇਲੇ ਦਾ।
ਅੱਗੇ ਨੂੰ ਤਾਂ ਆਊਗਾ, ਆ ਗਿਆ ਤਾਂ।
ਕੈਮਰਾ ਸਾਫ਼ ਕਰ ਲਈਏ ਕਰਾਂ। ਆ ਹੁਣ ਦੇਖੋ ਜੀ ਕਿਆ ਬਾਤਾਂ ਨੇ। ਅਸੀਂ ਆਏ ਸੀ ਪਿੰਡ ਮਾਹੌਲ ਚਾਲ ਦੇਖਣ, ਮੀਂਹ ਪੈਣ ਲੱਗ ਗਿਆ ਜੀ, ਕਬੂਤਰ ਆਪਣੇ ਉੱਡਦੇ ਪਏ ਹੋਣੇ ਆ, ਉਧਰ ਪਿੰਡ ਵੀ ਉੱਡਦੇ ਆ।
ਬਈ ਠੰਡ ਲੱਗਣ ਲੱਗ ਗਈ ਕਿਤੇ ਕੋਟ ਵਾਲਾ
ਓਰੇ ਓਏ ਓਏ, ਪਿੱਛੇ ਡਿੱਗ ਪਿਆ ਸੀਗਾ, ਝਟਕਾ ਨਾ ਮਰਾ। ਤੇ ਪਿੰਡ ਦਾ ਮਾਹੌਲ ਵਿਖਾਉਣੇ ਤੁਹਾਨੂੰ, ਵਿਖਾਵਾਂਗੇ ਸਾਡੇ ਪਿੰਡ ਦਾ ਮਾਹੌਲ ਜੀ।
ਯਾਰ। ਇਹ ਪੌੜੀਆਂ ਕੋਲ ਰੋਕ, ਬ੍ਰੇਕ ਲਾਣੀ।
ਕਿਵੇਂ ਆ? ਸਤਿ ਸ੍ਰੀ ਅਕਾਲ।
ਚੱਲ ਲੈ ਆ, ਪੈਰ ਲਾ ਲੈ।
ਹੋਰ ਮੈਨੂੰ ਜੀ ਕਿਵੇਂ ਜੀ?
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਆਂਡਿਆਂ ਦੀ ਟਰੇ ਦਿਓ।
ਕੀ ਹਾਲ ਆ ਮਨਦੀਪ ਕੁਮਾਰ ਮਾਵੀ?
ਹੋਰ ਅੱਛਾ,
ਠੀਕ ਹੈ, ਤੁਸੀਂ ਰੰਗ ਰੰਗ ਨਹੀਂ ਪਾਇਆ।
ਅਸੀਂ ਸਿੰਪਲ ਬੰਦੇ, ਅਸੀਂ ਕੱਚੇ ਰੰਗ ਜੇ, ਸਾਡੀ ਕਾਹਦੀ ਹੋਲੀ।
ਇੱਕ ਇਕੱਠਾ ਵੀ ਹੋ ਗਿਆ ਹੁਣ।
ਇੱਧਰ ਵੇਖੋ ਜੀ ਕਿਆ ਬਾਤਾਂ ਨੇ, ਲਬੇੜ ਦੋ ਲਬੇੜ ਦੋ, ਸਾਨੂੰ ਤਾਂ ਆਪ ਨੂੰ ਲਬੇੜਤਾ।
ਓਏ ਹੈਲੋ,
ਕਿਵੇਂ? ਸਤਿ ਸ੍ਰੀ ਅਕਾਲ ਕਰ ਦੋ।
ਜੀ, ਹੈਲੋ ਹੈਲੋ।
ਓਏ ਓਏ, ਡਿੱਗ ਪਏ ਸੀ। ਨਾ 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 ਨਾ, ਕਿਵੇਂ ਆ? ਇੱਧਰ ਸਾਡੇ ਆਂਡੇ ਕਰਤੇ ਖਰਾਬ। ਚੱਲ ਚੱਲ।
ਮੂੰਹ ਗਈ ਮੇਰਾ ਕਿਵੇਂ ਦਾ? ਓਏ ਬਗਾਊ ਮਖਾ ਸਾਲਿਆ।
ਮੂੰਹ ਵੇਖੋ ਇਹ ਕਿਆ ਵਾ। ਆਪਾਂ ਥੋੜਾ ਲਵਾਏ ਰੰਗ। ਓਏ ਓਏ ਤੈਂ ਕੱਢਦੇ ਹੋਏ ਗੇੜੇ ਜੀ, ਕਿਆ ਬਾਤਾਂ ਨੇ। ਅਸੀਂ ਗਏ ਸੀ ਕੰਮ ਥੋੜਾ ਜਿਹਾ ਪਿੰਡ ਤੋਂ ਬਾਹਰ ਜੀ, ਹੁਣ ਪਿੰਡ 'ਚ ਪੁੱਠੇ ਆ ਚੁੱਕੇ ਆ ਤੇ ਹੁਣ ਤੁਹਾਡੇ ਨਾਲ ਅੱਗੇ ਮਾਹੌਲ, ਹੋਲੀ ਦਾ ਮਾਹੌਲ ਸ਼ੇਅਰ ਕਰਾਂਗੇ, ਕਿਹੋ ਜਿਹਾ ਕਿਹੋ ਜਿਹਾ ਨਹੀਂ। ਐ ਚੱਕ ਕੇ ਮਾਰ ਭਰਾ ਮੋਟਰਸਾਈਕਲ ਜਿਹਨੂੰ ਆਏ ਇਸ ਨੂੰ, ਆਪਾਂ ਟੈਂਪੂ ਤੇ ਚੜ ਜਾਂਦੇ ਆ। ਆਹੋ ਫਿਰ ਉਹੀ ਗੱਲਾਂ ਨਾ ਤੁਹਾਡੀਆਂ। ਆਹੋ ਫਿਰ ਹੁਣ ਸੱਚੀ ਸਹੁੰ ਲੱਗੇ ਨਾ, ਮਨ ਨੂੰ ਸਕੂਨ ਮਿਲਦਾ, ਮਨ ਪਰਚਾਵਾ ਹੁੰਦਾ, ਠੀਕ ਹੈ ਜੀ। ਜਿੱਥੇ ਪਹਿਲਾਂ ਘੰਟਾ ਨਹੀਂ ਉੱਠਦੇ ਸੀਗੇ, ਹੁਣ ਉੱਥੇ 2:27 ਹੋ ਗਏ, ਤੜਕੇ 9 ਵਜੇ ਦੇ ਛੱਡੇ ਆ। ਤੇ I hope ਅੱਜ 4 ਤੋਂ 5 ਵਜੇ ਬੈਠਣਗੇ। ਕਬੂਤਰਾਂ ਦੀ ਚਾਲ ਦੱਸੀ ਜਾਂਦੀ, ਪਰ ਦਿਨ ਠੰਡਾ ਸੀਗਾ ਤੇ ਦਿਨ ਠੰਡੇ 'ਚ ਤਾਂ ਬਾਈ ਇੰਨਾ ਚਿਰ ਉੱਡ ਜਾਂਦੇ ਆ। ਪਰ ਆਪਣੇ ਜਿਵੇਂ ਪਹਿਲਾਂ ਵੇਖੀਏ ਯਾਰ, ਜਿਵੇਂ ਪਿਛਲੇ ਸਾਲ ਉੱਡੇ ਗਏ, ਬੇਰੀ ਤੇ ਬਹਿ ਗਏ, ਚੁਬਾਰੇ ਤੇ ਬਹਿ ਗਏ, ਪਰ ਉਸ ਚੀਜ਼ ਨਾਲ ਨਾ ਹੁਣ ਮਨ ਨੂੰ ਸਕੂਨ ਮਿਲਿਆ ਵੀ ਹਾਂ ਹੈਗੇ ਆ ਕਬੂਤਰ ਅੱਗੇ ਨਾਲੋਂ ਮਾੜੇ ਮੋਟੇ, ਤਾਂ ਉਸ ਲੈਵਲ ਦੇ ਹੈ ਨਹੀਂ ਵੀ ਬਾਜੀ ਛੱਡ ਦਾਂਗੇ। ਤੇ ਤੁਹਾਨੂੰ ਵਿਖਾ ਦਿੰਦੇ ਆ ਕਿੱਥੇ ਆ। ਔਰ ਉਹ ਫਿਰਦੇ, ਠੀਕ ਹੈ ਜੀ। ਵੇਖੋ ਚਾਲ ਦੇਖੋ ਕਬੂਤਰਾਂ ਦੀ। ਤੇ ਬਾਕੀ ਜਦੋਂ ਉੱਡ ਕੇ ਆਣ ਕੇ ਬੈਠੇ ਆ, ਉਦੋਂ ਤੁਹਾਨੂੰ ਵਿਖਾਊਂਗਾ ਕਬੂਤਰ ਕਿਵੇਂ ਦੀ ਹਾਲਤ ਹੈ, ਕਿਵੇਂ ਦੀ ਨਹੀਂ, ਠੀਕ ਹੈ ਜੀ। ਮੈਂ ਘਰੋਂ ਡੈਡੀ ਨੂੰ ਪੁੱਛਿਆ ਸੀ, ਡੈਡੀ ਕਹਿੰਦਾ ਤੜਕੇ ਦੇ ਉੱਡੀ ਜਾਂਦੇ ਆ, ਵੀ ਮੈਂ ਕਿਤੇ ਉਹ ਨਾ ਹੋਵੇ ਵੀ ਆਪਾਂ ਊਂ ਮੁੱਛਾਂ ਬਣਾਈ ਆ ਵੀ ਆਪਣੇ ਕਬੂਤਰ ਉੱਡਣ ਲੱਗ ਗਏ ਤੇ ਕਿਤੇ ਇਹ ਸਾਲੇ ਇੱਥੇ ਉੱਥੇ ਬਹਿ ਜਾਣ। ਪਰ ਡੈਡੀ ਕਹਿੰਦਾ ਪੂਰੀ ਨਿਗਾਹ ਰੱਖੀ ਆ ਮੈਂ, ਬਹੁਤ ਵਧੀਆ ਉੱਡੇ ਆ ਅੱਗੇ ਨਾਲੋਂ, ਤੇ ਤਾਂ ਕਰਕੇ ਬਾ ਓਕੇ ਆ ਜੀ। ਹੁਣ ਪੱਠੇ ਪੁੱਠੇ ਪਾ ਲਈਏ, ਵੱਢ ਲਈਏ, ਠੀਕ ਹੈ ਜੀ। ਅੱਗੇ ਤੇ ਮਤਲਬ ਕਬੂਤਰ ਬਹਿਣ ਆ ਗਏ ਯਾਰ, ਅੱਗੇ ਇੱਕਰਾਂ ਨੀਵਾਂ ਆ ਕੇ ਫਿਰ ਤਾਂ ਜਾ ਵੜੇ ਸੀ, ਤੇ ਹੁਣ ਵੇਖਦੇ 2 ਮਿੰਟ, ਨਹੀਂ ਤਾਂ ਛੱਤਰੀ ਭੜਕਾ ਕੇ ਬਿਠਾ ਲੈਂਦੇ ਆ, ਠੀਕ ਹੈ ਜੀ। ਪੈਰ ਤਾਂ ਨਹੀਂ ਹਜੇ ਕੱਢੇ, ਹਜੇ ਉੱਡਣਗੇ ਹੋਰ। 3:15 ਹੋ ਗਿਆ ਜਾਂ ਬਹੁਤ ਵਧੀਆ ਉੱਡੇ ਆ ਕੱਲ ਨਾਲੋਂ। ਕੱਲ 1:17 ਤੇ ਬਹਿ ਗਏ ਸੀ, ਅੱਜ 2:15 ਹੋ ਗਏ। ਤੇ ਇੱਧਰ ਮੈਂ ਹੱਥਾਂ ਜੀ ਸਾਫ਼ ਕਰੀ ਜਾਂਦਾ ਸੀਗਾ, ਟਾਹਣੇ ਟੂਣੇ ਵੱਢ ਕੇ ਇੱਕ ਪਾਸੇ ਕਰੀ ਜਾਂਦਾ ਜਿਹੜਾ ਕੰਦ ਪਹਿਲਾਂ, ਤੇ ਜਿਹੜੇ ਚੱਜ ਦੇ ਉਹ ਵੱਢ ਕੇ ਇੱਕ ਪਾਸੇ ਰੱਖੀ ਜਾਂਦਾ। ਇੱਥੋਂ ਆ ਸਾਰੀ ਥਾਂ ਸਾਫ਼ ਕਰਨੀ ਤੁਹਾਨੂੰ ਦੱਸਿਆ, ਤੇ ਇੱਥੇ ਬਾਅਦ ਚ ਜਿਹੜਾ ਗੰਦ ਪਹਿਲਾਂ ਹੋਇਆ ਉਹਨੂੰ ਅੱਗ ਲਾ ਦਾਂਗੇ, ਫਿਰ ਇੱਕੋ ਜਿਹਾ ਪੱਧਰਾ ਥਾਂ ਕਰ ਦਾਂਗੇ। ਤੇ ਬਾਕੀ ਉਹ Pigeons ਵਿਖਾ ਦਿੰਨੇ ਆਪਣੇ Pigeons. ਕਾਰਨ ਕਬੂਤਰ ਆਪਣਾ ਆ ਕੇ ਸਾਈਡ ਤੇ ਬਹਿ ਗਿਆ, ਪਰ ਬੱਚਾ ਜਿਹਾ ਬਹਿ ਗਿਆ, ਉਹ ਦੇਖੋ ਫੰਗ ਫੁੰਗ ਸਾਰੇ ਸਿੱਟੀ ਖੜਾ। ਤੇ ਹੁਣ ਇਹਨੂੰ ਭੜਕਾ ਕੇ ਛਤਰੀ ਤੇ ਲਿਆਈਏ ਛੇਤੀ, ਠੀਕ ਹੈ ਜੀ। ਤਾਂ ਵੀ ਯਾਰ ਬੱਚਿਆਂ ਨੂੰ ਸ਼ਾਬਾਸ਼ ਹੀ ਆ ਯਾਰ, ਅੱਗੇ ਉਹਨਾਂ ਨਾਲ ਆਪਣਾ ਬਹੁਤ ਵਧੀਆ ਕਬੂਤਰ ਉੱਡਣ ਲੱਗ ਗਏ। ਪਰ ਦਿਨ ਠੰਡਾ ਸੀ, ਤੁਹਾਡੇ ਵਾਸਤੇ ਤਾਂ ਬਈ ਬਹੁਤ ਘੱਟ ਉੱਡੇ ਆ, ਮੇਰੇ ਵਾਸਤੇ ਬਹੁਤ ਵਧੀਆ ਉੱਡੇ ਆ, ਠੀਕ ਹੈ। ਬਹੁਤ ਜ਼ਿਆਦਾ ਨਹੀਂ ਕਹਿ ਸਕਦੇ, ਬਹੁਤ ਵਧੀਆ ਉੱਡੇ ਆ, ਕਿਉਂਕਿ ਅੱਗੇ ਸਾਲੇ ਇੱਥੇ ਬਹਿੰਦੇ ਸੀ, ਬਾਹਰ ਕੱਢਦੇ ਸੀ ਤੇ ਪਿੰਜਰੇ ਤੇ ਆਣ ਕੇ ਬਹਿ ਜਾਂਦਾ ਸੀ। ਤੇ ਹੁਣ ਤਾਂ ਤੇਰਾ ਆ ਬਾਈ 3:18 15 ਕਰਕੇ ਬੈਠਾ ਅੱਜ, ਠੀਕ ਹੈ ਜੀ। ਦੂਜਾ ਫੋਨ ਹੈ ਨਹੀਂ, ਨਹੀਂ ਤਾਂ ਵਿਖਾ ਦਿੰਦੇ। ਬਾਕੀ ਕਬੂਤਰ ਦੀ ਹਾਲਤ ਚੈੱਕ ਕਰ ਲਓ ਤੁਸੀਂ। ਤੇ ਇੱਧਰ ਆਪਾਂ ਲੱਕੜਾਂ ਵੱਢੀ ਜਾਂਦੇ ਥਾਂ ਸਾਫ਼ ਕਰਨ ਵਾਸਤੇ, ਬਹੁਤ ਵੱਢਤੀਆਂ, ਅੱਧੀਆਂ ਉਹ ਵੱਢ ਕੇ ਰੱਖਤੀਆਂ, ਅੱਧੀਆਂ ਆਹ ਵੇਖੋ ਐ ਛੋਟੇ ਛੋਟੇ ਡਾਹਣੇ ਕਰਕੇ ਰੱਖ ਦਿੰਦੇ ਆ ਉਰੇ ਤੇ ਅੱਧੇ ਉਰੇ।
ਠੀਕ ਹੈ ਜੀ, ਆ ਕੀ ਹੋ ਗਿਆ ਮੇਰੇ ਸਾਲੇ ਨੂੰ ਆਦੇ ਹੋਰ। ਠੀਕ ਹੈ ਜੀ, ਅੱਜ ਇੰਨਾ ਕੰਮ ਆਣ ਕੇ ਨਿਬੇੜਿਆ ਤੇ ਇੱਕ ਹੋਰ ਵੱਢ ਕੇ ਰੱਖਤਾ। ਠੀਕ ਹੈ ਜੀ, ਤੇ ਹੁਣ ਥੋੜਾ ਹੀ ਰਹਿ ਗਿਆ, ਮੁੜ ਕੇ ਥਾਂ ਸਾਰੀ ਸਾਫ਼ ਹੋ ਜੂ, ਸਾਰੀ ਸਾਫ਼ ਹੋ ਜੂਗੀ। ਮੁੜ ਕੇ ਇੱਥੇ ਆਪਾਂ ਸਫਾਈ ਕਰਕੇ ਮੰਜੇ ਮੁੰਜੇ ਡਾਹਿਆ ਕਰਾਂਗੇ ਕਬੂਤਰ ਜਦੋਂ ਇੱਧਰ ਕਰੇ। ਹਾਂਜੀ ਬਈ, ਤੇ ਹੁਣ ਪਾ ਦਈਏ ਕਬੂਤਰਾਂ ਨੂੰ ਦਾਣੇ ਦੂਣੇ। ਤੇ ਮੀਂਹ ਬਹੁਤ ਪਈ ਜਾਂਦਾ ਬਾਹਰ, ਮਸਾਂ ਆਏ ਆ ਯਾਰ ਕਣੀਆਂ 'ਚ। ਠੀਕ ਹੈ ਜੀ, ਭਿੱਜ ਗਏ ਆਪਾਂ। ਇੱਕ ਤਰ੍ਹਾਂ ਇੱਧਰ ਪਾ ਦਈਏ ਦਾਣੇ ਦੂਣੇ। ਠੀਕ ਹੈ ਜੀ, ਤੇ ਇੱਧਰ ਵੀ ਪਾ ਦਿੱਤੇ। ਮੀਂਹ ਬਹੁਤ ਭੈੜਾ ਪਈ ਜਾਂਦਾ ਬਾਹਰ, ਫੋਨ ਜਾਵਾਂਗੇ ਬਿਜਲੀ ਡਿੱਗ ਪਊਗੀ, ਇੰਨਾ ਪਤਾ ਵੀ ਇੰਨਾ ਜ਼ਿਆਦਾ ਭੈੜੀ ਬਿਜਲੀ ਲਿਸ਼ਕਦੀ ਪਈ ਆ। ਠੀਕ ਹੈ ਜੀ, ਇੱਥੇ ਕਰਦੇ ਵਲੌਗ ਦੀ ਐਂਡਿੰਗ, ਮਿਲਦੇ ਹਾਂ ਕੱਲ ਨੂੰ ਨਵੇਂ ਵਲੌਗ ਦੇ ਵਿੱਚ। ਤੇ ਮੀਂਹ ਬਹੁਤ ਹੈ ਮੇਰੇ ਵੀਰੋ, ਜੇ ਮੀਂਹ ਮੂੰਹ ਹਟਿਆ ਤਾਂ ਤੁਹਾਨੂੰ ਅੱਗੇ ਗੱਲਬਾਤ ਸ਼ੇਅਰ ਕਰਾਂਗੇ, ਨਹੀਂ ਤਾਂ ਆਪਾਂ ਮਿਲਦੇ ਹਾਂ ਕੱਲ ਨੂੰ ਹੀ ਫਿਰ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਗੁੱਡ ਨਾਈਟ, ਬਾਏ ਬਾਏ।